ਜਨਾ ਮੰਤਰੀ ਹਰਪਾਲ ਜੀ ਅਤੇ ਕੈਬਨਿਟ ਮੰਤਰੀ ਲਾਲਚੰਦ ਕਟਾਰੋਛਤ ਪਹੁੰਚੇ ਪਠਾਨਕੋ ਨਸ਼ੇ ਖਿਲਾਫ ਛੇੜੀ ਮੁਹਿੰਮ ਲੈ ਕੇ ਅਧਿਕਾਰੀਆਂ ਦੇ ਨਾਲ ਕੀਤੀ ਬੈਠਕ ਆਮ ਜਨਤਾ ਦੀ ਵੀ ਲਈ رائے ਮਾਈਨਿੰਗ ਪਾਲਿਸੀ ਨੂੰ ਜਲਦ ਕੀਤਾ ਜਾਵੇਗਾ ਲਾਗੂ ਸੂਬੇ ਚ ਆਪਣਾ 3 ਸਾਲ ਦਾ ਕਾਰਜਕਾਰ ਪੂਰਾ ਕਰਨ ਤੋਂ ਬਾਅਦ ਹੁਣ ਸੂਬਾ ਸਰਕਾਰ ਨੂੰ ਪੰਜਾਬ ਚ ਵਗ ਰਹੀ ਨਸ਼ੇ ਦੇ ਛੇਵੇਂ ਦਰਿਆਵਾਂ ਨੂੰ ਠਲ ਪਾਉਣ ਦੇ ਲਈ ਵੱਡੇ ਪੱਧਰ ਤੇ ਮੁਹਿੰਮ ਛੇੜੀ ਜਾ ਰਹੀ ਹੈ ਜਿੱਦਾਂ ਦੇ ਪੰਜਾਬ ਪਾਰਸ਼ ਅਪਰੇਸ਼ਨ ਕਾਸ ਹੇਤ ਛਾਪੇਮਾਰੀ ਕੀਤੀ ਜਾ ਰਹੀ ਹੈ ਅਤੇ ਨਸ਼ੇ ਦੇ ਸੂਦਾਗਰਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਜਾ ਰਿਹਾ ਹੈ। ਅਤੇ ਇਸੇ ਮੁਹਿੰਮ ਦੇ ਚੱਲਦੇ ਅੱਜ ਪੰਜਾਬ ਸਰਕਾਰ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਅਤੇ ਕੈਬਨਿਟ ਮੰਤਰੀ ਲਾਲਚੰਦ ਕਟੜੂਚੱਕ ਵੱਲੋਂ ਡੀਸੀ ਦਫਤਰ ਵਿਖੇ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਗਈ ਜਿੱਥੇ ਉਹਨਾਂ ਵੱਲੋਂ ਨਸ਼ਾ ਦੇ ਸੂਦਾਗਰਾਂ ਨਾਲ ਕਿਵੇਂ ਨਜਿੱਠਿਆ ਜਾ ਸਕਦਾ ਹੈ ਉਸ ਸੰਬੰਧੀ ਸੁਝਾਅ ਵੀ ਲਏ ਗਏ। ਇਸ ਸੰਬੰਧੀ ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਖਜ਼ਾਨਾ ਮੰਤਰੀ ਨੇ ਕਿਹਾ ਕਿ ਪੰਜਾਬ 'ਚ ਨਸ਼ੇ ਦੇ ਵਗ ਰਹੇ ਛੇਵੇਂ ਦਰਿਆਨ ਉਠਲ ਪਹੁੰਚ ਦੇ ਲਈ ਅਧਿਕਾਰੀਆਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਜਾ ਚੁੱਕੇ ਨੇ ਤਾਂ ਜੋ ਪੰਜਾਬ 'ਚ ਨਸ਼ੇ ਨੂੰ ਖਤਮ ਕੀਤਾ ਜਾ ਸਕੇ ਉਹਨਾਂ ਨੇ ਕਿਹਾ ਕਿ ਇਸ ਸੰਬੰਧੀ ਲੋਕਾਂ ਦੀ ਵੀ رائے ਲਈ ਜਾ ਰਹੀ ਹੈ ਅਤੇ ਗੁਵਾਂਡੀ ਸੂਬੇ ਹਿਮਾਚਲ ਤੋਂ ਪੰਜਾਬ 'ਚ ਦਾਖਲ ਹੋ ਰਹੇ ਨਸ਼ੇ ਤੇ ਬੋਲਦੇ ਹੋਏ ਉਹਨਾਂ ਨੇ ਕਿਹਾ ਕਿ ਇਸ ਸੰਬੰਧੀ ਅਧਿਕਾਰੀਆਂ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਹਿਮਾਚਲ ਪੁਲਿਸ ਦੇ ਨਾਲ ਰابطਾ ਕਾਇਮ ਕਰ ਸਾਂਝੇ ਆਪਰੇਸ਼ਨ ਚਲਾਏ ਜਾਣ ਕਾਂਜੋ ਹਿਮਾਚਲ ਜਲ ਚੱਲ ਰਹੀ ਨਸ਼ੀਦੇ ਕਾਰੋਬਾਰ ਨੂੰ ਰੋਕਿਆ ਜਾ ਸਕੇ ਪੰਜਾਬ ਚ ਬੰਦ ਪਏ ਕ੍ਰੈਸ਼ਰ ਇੰਡਸਟਰੀ ਤੇ ਬੋਲਦੇ ਹੋਏ ਉਹਨਾਂ ਨੇ ਕਿਹਾ ਕਿ ਮਾਈਨਿੰਗ ਪਾਲਿਸੀ ਜਲਦੀ ਪੰਜਾਬ ਚ ਲਾਗੂ ਕੀਤੀ ਜਾਵੇਗੀ ਭਾਰਤ ਨਟ ਨਿਊ ਸਵਾਲ ਆਪਕਾ ਤੋਂ ਰਾਜੀਸ਼ ਪਰਦਵਾਸ ਦਿਖਾ ਰਿਪੋਰਟ ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਵੀ ਇਸ ਇੰਪੋਰਟੈਂਟ ਮੀਟਿੰਗ ਨੂੰ ਅਟੈਂਡ ਕਰਨ ਲਈ ਪਹੁੰਚੇ ਹੋ ਮੇਰੇ ਨਾਲ ਮੇਰੇ ਕੈਬਨਟ ਕਲੀਗ ਲਾਲਚਨ ਕਟਾਰੂ ਚੱਕਤੀ ਸਾਡੇ ਹਲਕਾ ਇੰਚਾਰ ਸਰਬਾਨ ਸੌਰੰਸ ਰਾਰਿਆ ਜੀ ਔਰ ਬਹੁਤ ਹੀ ਸਤਿਕਾਰਯੋਗ ਡਿਪਟੀ ਕਮਿਸ਼ਨਰ ਸਰ ਸਹਿਬ ਸਤਿ ਸ੍ਰੀ ਅਕਾਲ ਸਹਿਬਾਨ ਅੱਜ ਇਹ ਜਿਹੜੀ ਮੀਟਿੰਗ ਆ ਇਹਦੇ ਅੰਦਰ ਜੋ ਪੰਜਾਬ ਸਰਕਾਰ ਨੇ ਨਸ਼ਿਆਂ ਦੇ ਖਿਲਾਫ ਯੁੱਧ ਦਾ ਐਲਾਨ ਕੀਤਾ ਇੱਕ ਪੰਜਾਬ ਦੇ ਅੰਦਰ ਜਿਹੜੇ ਨਸ਼ਿਆਂ ਨੇਗੇ ਇੱਕ ਯੁੱਧ ਸ਼ੁਰੂ ਕੀਤਾ ਹੈ ਕਬੱਡੀ ਲੜਾਈ ਸ਼ੁਰੂ ਕੀਤੀ ਹੈ ਉਹ ਵੀ ਮੈਂ ਸਮਝਦਾ ਪਹਿਲੀ ਮੀਟਿੰਗ ਜਿਹੜੀ ਪਠਾਨਕੋਟ ਚ ਹੋਈ ਹੈਗੀ ਸੋ ਮੈਂ ਸਾਰੇ ਅਧਿਕਾਰੀਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਬੜੇ ਸ਼ਾਰਟ ਨੋਟਸ ਤੇ ਉਹਨਾਂ ਨੇ ਇਸ ਮੀਟਿੰਗ ਦਾ ਪ੍ਰਬੰਧ ਕੀਤਾ ਔਰ ਬਹੁਤ ਸਾਰੇ ਅੰਕੜੇ ਬਹੁਤ ਸਾਰੇ ਸੁਝਾਅ ਜਿਹੜੇ ਨੇਗੇ ਉਹ ਸਾਡੇ ਚੇਅਰਮੈਨ ਸਾਹਿਬਾਨ ਵੱਲੋਂ ਬਹੁਤ ਸਾਰੇ ਡਿਗਨਿਟਰੀਜ਼ ਵੱਲੋਂ ਜਿਹੜੇ ਆਏ ਨੇਗੇ ਪਰ ਬਹੁਤ ਸਾਰੇ ਅਫਸਰ ਸਾਹਿਬਾਨ ਨੇ ਆਪਣੇ ਆਪਣੇ ਸੁਝਾਅ ਪੇਸ਼ ਕੀਤੇ ਲਿਏ ਕਿ ਆਉਣ ਵਾਲੇ ਸਮੇਂ 'ਚ ਇਸ ਬਹਿਮਣ ਨੂੰ ਜਿਹੜਾ ਹੋਰ ਕਿਵੇਂ ਤਖੜਾ ਕੀਤਾ ਜਾਊਗਾ ਕਿਵੇਂ ਦਸਿਆ ਨੂੰ ਜੜ ਤੋਂ ਖਤਮ ਕੀਤਾ ਜਾਊਗਾ ਔਰ ਕਾਫੀ ਸਾਰੇ ਹੌਟਸਪੌਟ ਜਿਹੜੇ ਲੱਗੇ ਕਾਫੀ ਸਾਰੇ ਹੌਟਸਪੌਟ ਜਿਹੜੇ ਦੇਖੀ ਉਹ ਵੀ ਆਇਡੈਂਟੀਫਾਈ ਹੋਏ ਨੇ ਪਹਿਲਾਂ ਹੀ ਆਇਡੈਂਟੀਫਾਈ ਸੀ ਕਿ ਉਹਨਾਂ ਨੂੰ ਦੁਬਾਰਾ ਉਹਨਾਂ ਨੂੰ ਚੈੱਕ ਕੀਤਾ ਗਿਆ ਗਿਆ ਸੋ ਮੈਂ ਸਮਝਦਾ ਜੋ ਮਹਿਮ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁਖਤਰੀ ਸਾਹਿਬ ਨੇ ਪੰਜਾਬ ਸ਼ੁਰੂ ਕੀਤੀ ਆ ਉਹਦਾ ਅਸਰ ਜਿਹੜਾ ਉਹ ਪੰਜਾਬ 'ਚ ਦਿਖਾਈ ਦੇ ਰਿਹਾ ਹੈਗਾ ਔਰ ਵੱਡੇ ਪੱਧਰ ਤੇ ਜਿਹੜੇ ਨਸ਼ੇ ਦੇ ਤਸਕਰ ਨੇਗੇ ਜਿਹੇ ਨਸ਼ੇ ਦੇ ਸੁਦਾਗਰ ਨੇਗੇ ਉਹ ਜਦਾ ਪੰਜਾਬ ਛੱਡ ਕੇ ਭੱਜ ਰਹੇ ਨੇਗੇ ਜਾਂ ਪ੍ਰਸ਼ਾਸਨ ਉਹਨਾਂ ਨੂੰ ਗੇਲ ਚ ਪ੍ਰਬੰਧ ਕਰ ਰਿਹਾ ਹੈਗਾ ਪ੍ਰਸ਼ਾਸਨ ਉਹਨਾਂ ਦੇ ਵਿਰੁੱਧ ਪੂਰਨ ਕਰ ਰਿਹਾਗਾ ਅਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋ ਰਹੀ ਹੈਗੀ ਮੈਂ ਬੜਾ ਇਸ ਗੱਲ ਤੋਂ ਪ੍ਰਸੰਨਾਗਾ ਕਿ ਬੜਾ ਅੱਛਾ ਅਸਰ ਜਿਹੜਾ ਉਹ ਦਿਖਾਈ ਦੇ ਰਿਹਾ ਬਹੁਤ ਸਾਰੇ ਸਾਡੇ ਜਿਹੜੇ ਪ੍ਰਮਖਤਾ ਨੇ ਉਹਨੂੰ ਦੱਸਿਆ ਕਿ ਬਹੁਤ ਲੋਕ ਖੁਸ਼ ਨੇ ਕਿ ਇਸ ਲੜਾਈ ਨੂੰ ਅੰਤ ਮਨ ਜਾਨ ਤੱਕ ਲੈ ਕੇ ਜਾਣਾ ਨਾਲ ਸਬੰਧ ਸਾਡੀ ਸਭ ਦੀ ਡਿਊਟੀ ਹੈ ਸੋ ਉਹਦੇ ਲਈ ਸਖਤ ਹਦਾਇਤਾ ਜਿਹੜੀਆਂ ਲਗੀਆਂ ਸਾਰੇ ਅਫਸਰ ਸਾਹਿਬਾਨ ਨੂੰ ਜਾਰੀ ਕੀਤੀਆਂ ਰਹੀਆਂ ਗਈਆਂ ਕਿਸੇ ਵੀ ਲੈਵਲ ਦੇ ਉੱਤੇ ਕੋਈ ਵੀ ਅਧਿਕਾਰੀ ਚਾਹੇ ਅਧਿਕਾਰੀ ਆ ਜਾਂ ਕੋਈ politcal ਬੰਦਾਗਾ ਜਿਹੜਾ ਵੀ ਨਸ਼ਿਆਂ ਦੇ ਕਾਰੋਬਾਰ ਛਣਵਾਲ ਭੋਗਰ ਬਖਸ਼ਾ ਨਹੀਂ ਜਾਊਗਾ ਔਰ ਜਿਹੜਾ ਇਸ ਬਹਿਮ ਨੂੰ ਮੱਠੀ ਪਾਉਣ ਦਾ ਯਤਨ ਕਰੂਗਾ ਇਸ ਬਹਿਮ ਨੂੰ ਰੋਕਣ ਦਾ ਯਤਨ ਕਰੂਗਾ ਜਾਂ ਵੀ ਐਗਜ਼ੀਕਿਊਸ਼ਨ ਜਿਹੜੀ ਆ ਅੱਛੇ ਢੰਗ ਨਾਲ ਲਾਗੂ ਨਹੀਂ ਕਰੂਗਾ ਯਾਨੀ ਇਹਦੀ ਇੰਪਲੀਮੈਂਟ ਨਹੀਂ ਕਰੂਗਾ ਉਹਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਊਗੀ ਯਾਨੀ ਕਿ ਹਰੇਕ ਅਫਸਰ ਦੀ ਕਾਉਂਟੇਬਿਲਟੀ ਜਿਹੜੀ ਆ ਉਹ ਫਿਕਸ ਕੀਤੀ ਗਈ ਆ ਤਾਂ ਕਿ ਇਸ ਬਹਿਮ ਨੂੰ ਸਮਾਂਬੰਧ ਤਰੀਕੇ ਦੇ ਨਾਲ ਸੇ ਅੰਜਾਮ ਤੱਕ ਨਹੀਂ ਜਾ ਸਕੀ ਸੋ ਇਸ ਮੀਟਿੰਗ ਤੁਸੀਂ ਸਾਰੇ ਪਹੁੰਚੇ ਧੰਨਵਾਦ ਜੀ ਕੋਰ ਕੋਲ ਮੇਰੇ ਲਈ ਸਾਡੇ ਬੰਦਯੋਗ ਐਸਐਸਪੀ ਸਾਹਿਬਾਨ ਨੇ ਇਹ ਹਦਾਇਤ ਜਾਰੀ ਕੀਤੀ ਹੈ ਕਿ ਤੁਰੰਤ ਬੀਬੀ ਸਿੰਘ ਰਾਹੀਂ ਜਾਂ ਆਪਣੇ ਕਾਊਂਟਰਪਾਰਟ ਐਸਐਸਪੀ ਰਾਹੀਂ ਸੰਪਰਕ ਕਰਕੇ ਤੁਰੰਤ ਇੱਕ ਆਪਰੇਸ਼ਨ ਜੁਆਇੰਟ ਆਪਰੇਸ਼ਨ ਜਿਹੜਾ ਹਮਾਚਲ ਸਰਕਾਰ ਦੇ ਨਾਲ ਮਿਲ ਕੇ ਚਲਾਇਆ ਜਾਵੇ ਤਾਂ ਕਿ ਜਿਹੜੇ ਪਿੰਡਾਂ ਨੂੰ ਤੁਸੀਂ ਛੱਦ ਕਹਿ ਰਹੇ ਹੋ ਉਹਨਾਂ ਪਿੰਡਾਂ ਦੇ ਅੰਦਰ ਨਸ਼ੇ ਦਾ ਸਫਾਇਆ ਹੋ ਸਕੇ ਕਿਉਂਕਿ ਕੱਲਾ ਇਹ ਨਹੀਂ ਕਿ ਪੰਜਾਬ ਨੂੰ ਫਾਇਦਾ ਹੋਣਾ ਉਹਦੇ ਨਾਲ ਦੀ ਨਾਲ ਹਮਾਚਲ ਦੇ ਵੀ ਇੱਕ ਪਾਸੇ ਹਮਾਚਲ ਕਹਿੰਦਾ ਕਈ ਵਾਰ ਕੇ ਪੰਜਾਬ ਚ ਪਰ ਲੇਕਿਨ ਅੱਜ ਪਤਾ ਲੱਗਿਆ ਇੱਥੇ ਆ ਕਿ ਹਿਮਾਚਲ ਪ੍ਰਦੇਸ਼ ਚ ਕਾਫੀ ਨਸ਼ਾ ਆ ਰਿਹਾ ਗਿਆ ਸੋ ਮੈਂ ਤੁਹਾਡੇ ਦਰਿਆ ਹਮਾਚਲ ਪ੍ਰਦੇਸ਼ ਦੇ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਡੀਜੀਪੀ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਸਪੌਟ ਆਇਡੈਂਟੀਫਾਈ ਪੰਜਾਬ ਸਰਕਾਰ ਨੇ ਕੀਤਾ ਤੁਸੀਂ ਉਹਨਾਂ ਸਪੌਟਸ ਤੇ ਧਿਆਨ ਦਿਓ ਉਹਨਾਂ ਉੱਥੇ ਜਿਹੜਾ ਹੈਗਾ ਨਸ਼ੇ ਨੂੰ ਖਤਮ ਕਰੋ ਤਿੰਨ ਸਾਲਾਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਖੁਦ ਮੌਨਟਰੀ ਕਰ ਰਹੇ ਸੀ ਲਗਾਤਾਰ ਪੰਜਾਬ ਦੇ ਅੰਦਰ ਜੋ ਜੰਗ ਹੈ ਨਸ਼ੇ ਦੇ ਖਿਲਾਫ ਆਮ ਆਦਮੀ ਪਾਰਟੀ ਨੇ ਤਿੰਨ ਸਾਲ ਪਹਿਲਾਂ ਸ਼ੁਰੂ ਕੀਤੀ ਸੀ ਉਹ ਲਗਾਤਾਰ ਦੇਖ ਰਹੇ ਸੀਗੇ ਸੋ ਹੁਣ ਜਿਹੜਾ ਮੈਂ ਸਮਝਦਾ ਹੋਰ ਤੇਜ਼ੀ ਦੇ ਨਾਲ ਅੰਤਮ ਲੜਾਈ 'ਚ ਇਹ ਜੰਗ ਪਹੁੰਚ ਚੁੱਕੀ ਹੈ ਉਸ ਅੰਤਮ ਲੜਾਈ 'ਚ ਕਾਫੀ ਸਾਰੇ ਹੋਰ ਸਾਥੀਆਂ ਨੂੰ ਸ਼ਾਮਿਲ ਕੀਤਾ ਗਿਆ ਤਾਂ ਕਿ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ 'ਚ ਨਸ਼ੇ ਦਾ ਕੋਈ ਵੀ ਤਸਕਰਨਾਰ ਹੈ ਨਾ ਹੀ ਕੋ ਨਸ਼ਾ ਖਾਣਾ ਰਹੇ ਸੋ ਦੇ ਡਾਕਟਰ ਸਾਹਿਬਾਨ ਨੇ ਅੱਛਾ ਅੰਕੜਾ ਪੇਸ਼ ਕੀਤਾ ਗਿਆ ਕਿ ਸਾਡੇ ਕੋਲ ਸਾਰੇ ਪੁਖਤਾ ਪ੍ਰਬੰਧ ਲੱਗੇ ਅਸੀਂ ਹੋਰ ਬਾਵਾਂ ਬਚੋ ਵੀ ਹੁਣ ਜਦੋਂ ਨਸ਼ੇ ਦੇ ਖਿਲਾਫ ਇੱਕ ਵੱਡੀ ਜੰਗ ਛੜੀ ਆ ਸੋ ਕਾਫੀ ਸਾਰੇ ਜਿਹੜੇ ਮੈਂ ਸਮਝਦਾ ਜਿਹੜੇ ਕੋਈ ਨਸ਼ੇ ਕਰਦੇ ਸੀ ਛੋਟਾ ਮੋਟਾ ਉਹਨਾਂ ਨੂੰ ਵੀ ਪ੍ਰੋਬਲਮ ਆਊਗੀ ਅਸੀਂ ਉਹਨਾਂ ਦਾ ਪ੍ਰਬੰਧ ਕੀਤਾ ਕਿ ਉਹਨਾਂ ਨੂੰ ਤੁਰੰਤ ਲਿਆ ਕੇ ਹਸਪੀਟਲ ਦਾਖ ਕੀਤਾ ਜਾਵੇ ਉਹਨਾਂ ਨਾਲ ਹਮਦਰਦੀ ਭਰਿਆ ਮਤੀਲਾ ਬਣਾਇਆ ਜਾਊਗਾ ਕਿਉਂਕਿ ਉਹ ਸਮਾਜ ਦਾ ਇੱਕ ਅੰਗ ਨੇਗੇ ਔਰ ਇਸ ਤੋਂ ਬਿਨਾ ਇੱਕ ਨਵਾਂ ਅੰਕੜਾ ਨਿਕਲ ਕੇ ਆ ਕਿ ਬਹੁਤ ਸਾਰੀਆਂ ਬਲੇਜ਼ ਲੈ ਉਹਨਾਂ ਦਾ ਗਠਨ ਕੀਤਾ ਹੋਇਆ ਹੈਗਾ ਇਹ ਬਹੁਤ ਬੜੀ ਅੱਛੀ ਗੱਲ ਹੈ ਕਿ ਆਲੇਰੀ ਜਿਹੜਾ ਪੰਜਾਬ ਉਸਨੇ ਕਾਫੀ ਵੱਡੇ ਪੱਧਰ ਤੇ ਕੰਮ ਕੀਤਾ ਵੀ ਸਹਿਬਾਨ ਨੇ ਵੱਡੇ ਪੱਧਰ ਤੇ ਕੰਮ ਕੀਤਾ ਔਰ ਲਗਭਗ 500 ਦੇ ਕਰੀਬ ਜਿਹੜੀਆਂ ਨੇ ਕਮੇਟੀਆਂ ਉਹ ਬਾਡ ਲੈਵਲ ਦੀਆਂ ਵਿਲੇਜ ਲੈਵਲ ਦੀਆਂ ਪਠਾਨਕੋਟ ਚ ਬਣੀਆਂ ਹੋਈਆਂ ਨੇਗੀਆਂ ਸੋ ਮੈਨੂੰ ਲੱਗਦਾ ਹੈ ਕਿ ਪਠਾਨਕੋਟ ਇਸ ਜਿਹੜੀ ਮਿਸ਼ਨ ਸ਼ੁਰੂ ਕੀਤੀ ਹੈ ਵਿੱਚ ਨੰਬਰ 1 ਤੇ ਆਊਗਾ ਔਰ ਨਸ਼ਾ ਦਾ ਖਾਤਮਾ ਕਰਨ ਵਾਲਾ ਪਹਿਲਾ ਮੈਸਬ ਦਾ ਡਿਸਟ੍ਰਿਕਟ ਬਣੂਗਾ ਦੇਖੋ ਜੀ ਅਸੀਂ ਤਾਂ ਆਲੇਰੀ ਅਨਾਉਂਸ ਕੀਤਾ ਸੀਗਾ ਕਿ ਜਨਤਾ ਖੱਡਾ ਜਨਤਖੱਡਾਂ ਡਿclare ਕੀਤੀਆਂ ਨੇ ਜੀਆਂ ਜਿਹੜੀਆਂ ਸਰਕਾਰੀ ਖੱਡਾਂ ਚ ਉਹਨਾਂ ਦੇ ਵਿੱਚ ਜਾ ਕੇ 5 ਰੁਪਏ ਫਿਟ ਫਿਟ ਦੇ ਹਿਸਾਬ ਨਾਲ ਜਿਹੜਾ ਉਹ ਤੁਸੀਂ ਦਿੱਤਾ ਲੈ ਸਕਦੇ ਹੋਗੇ ਸੋ ਲੋਕਾਂ ਨੂੰ ਕੋਈ ਪ੍ਰੋਬਲਮ ਨਹੀਂ ਆ ਕੁਝ ਮਾਫੀਆ ਚੱਲਣ ਵਾਲੇ ਲੋਕਾਂ ਨੂੰ ਪ੍ਰੋਬਲਮ ਹੋ ਸਕਦੀ ਹੈਗੀ ਸੋ ਫਿਰ ਵੀ ਅਸੀਂ ਦੁਬਾਰਾ ਇਸ ਵਿਚਾਰ ਕਰ ਰਹੇ ਹਾਂ ਕਿ ਇਸ ਪਾਲਿਸੀ ਦੇ ਅੰਦਰ ਹੋਰ ਸੋਧ ਕੀਤੀ ਜਾਵੇ ਉਹ ਬੜੀ ਜਲਦੀ ਪਾਲਿਸੀ ਸਾਹਮਣੇ